ਇਹ ਕੌਫਲੈਂਡ ਹੈ ਬਰਗਹਾਈਮ ਦਾ। ਇਹ ਪਾਰਕ ਹਾਊਸ, ਥੱਲੇ ਪਾਰਕ ਹਾਊਸ ਆ, ਉੱਪਰ ਕੌਫਲੈਂਡ ਆ। ਪਾਰਕ ਹਾਊਸ ਇੱਕ ਆਹ ਵਾਲਾ ਆ, ਇੱਕ ਇਸ ਤੋਂ ਅੰਡਰਗਰਾਉਂਡ ਵੀ ਹੈਗਾ। ਤੇ ਸੈਚਰਡੇ ਅੱਜ ਰਸ਼, ਸੈਚਰਡੇ ਮੋਸਟਲੀ ਜ਼ਿਆਦਾ ਹੁੰਦਾ ਰਸ਼ ਇੱਥੇ, ਹੈ ਨਾ। ਵੈਸੇ ਮੰਡੇ ਟੂ ਫਰਾਈਡੇ ਇੰਨਾ ਰਸ਼ ਨਹੀਂ ਹੁੰਦਾ। ਬਾਕੀ वीडियो बनाने का मेरा तात्पर्य था कि I will show you just ਦੇਖੋ, ਕਿਉਂਕਿ ਜਿਹੜੇ ਲੋਕੀ ਜਰਮਨ ਰਹਿੰਦੇ ਆ ਜਾਂ ਬਾਹਰ ਆ ਯੂਰਪ 'ਚ ਹੋਰ ਕਿਤੇ, ਉਹਨਾਂ ਨੂੰ ਤਾਂ ਪਤਾ ਹੀ ਆ, ਵਧੀਆ ਲੱਗਦਾ ਹੈ ਨਾ। ਅਤੇ ਜਿਹੜੇ ਲੋਕੀ ਇੰਡੀਆ ਜਾਂ ਪਾਕਿਸਤਾਨ ਜਾਂ ਹੋਰ ਆਪਣੇ ਮੁਲਕਾਂ ਦੇ ਆ, ਉਹ ਜਦੋਂ ਇੱਦਾਂ ਦੀ ਚੀਜ਼ਾਂ ਦੇਖਦੇ they get excited, yeah, that's why I make video for them. ਕਿਉਂਕਿ ਆਪਾਂ ਵੀ ਜਦੋਂ, ਚਲੋ ਆਪਾਂ ਵੀ ਮੰਨ ਲਓ ਜਿਵੇਂ ਅਮਰੀਕਾ, ਕੈਨੇਡਾ, ਜਿੱਥੇ ਆਪਾਂ ਨਹੀਂ ਗਏ ਹੈ ਨਾ, ਉੱਥੇ ਦੀ ਅਗਰ ਵੀਡੀਓ ਕੋਈ ਦੇਖਦੇ ਹਾਂ ਆਪਾਂ ਤਾਂ we are also excited to watch the video, yeah. ਤੋ ਕੁਛ ਦੇਖਦੇ ਹਾਂ ਆਪਾਂ ਵੀ ਯਾਰ ਕਿਆ ਅੰਤਰ ਹੈ ਨਾ। ਤੋ ਮੋਸਟਲੀ ਆਊਟ ਆਫ ਯੂਰਪ ਔਰ ਆਊਟ ਆਫ ਅਬਰੋਡ ਜਾਂ ਸਾਡੀ ਕੰਟਰੀਆਂ ਦੇ ਵਿੱਚ ਜਦੋਂ ਇੱਦਾਂ ਦੀ ਚੀਜ਼ਾਂ ਆਪਾਂ ਦੇਖਦੇ ਹਾਂ, then we are very very excited for that, yeah. ਤੋ ਇਹ ਬਸ ਆਹੀ ਮੇਰਾ ਮੇਨ ਸੀਗਾ ਮਕਸਦ ਕਿ ਮੈਂ ਵੀਡੀਓ ਬਣਾਵਾਂ ਥੋੜ੍ਹੀ ਜਿਹੀ, ਅਤੇ ਤਾਂ ਜੋ ਕੋਈ ਇੱਥੇ ਆਪਾਂ ਕਰ ਲੈਂਦੇ ਹਾਂ ਪਾਰਕ, then ਮੈਂ ਪੌਦੇ ਕਰਦਾ। ਐਜ਼ I told you, ਗੱਡੀ ਮੈਂ ਪਾਰਕ ਕਰ ਲਈ ਆ। ਹੁਣ ਮੋਬਾਈਲ ਮੇਰੇ ਹੈਂਡ 'ਚ ਅਤੇ now I am going in the city. ਮੈਨੂੰ ਕੁਝ ਕੁ ਚੀਜ਼ਾਂ ਲੈਣੀਆਂ ਸੀਗੀਆਂ ਅਤੇ ਇਸ ਕਰਕੇ ਮੈਂ ਸਿਟੀ 'ਚ ਆਇਆ। ਬੀਵੀ ਬੱਚੇ ਮੈਂ ਘਰ ਛੱਡ ਕੇ ਆਇਆ ਅਤੇ मेरे कदमों की आप ਦੇਖ ਲਓ। ਕਾਫੀ ਵੱਡਾ ਪਾਰਕ ਹਾਊਸ ਆ ਕੌਫਲੈਂਡ ਦਾ। ਮੈਂ ਕੌਫਲੈਂਡ ਵਾਸਤੇ ਐਡਵਰਟਾਈਜ਼ਮੈਂਟ ਨਹੀਂ ਕਰ ਰਿਹਾ, ਲੇਕਿਨ ਚਲੋ ਗੱਡੀ ਪਾਰਕ ਕੀਤੀ ਹੈ, ਮੈਂ ਕਿਹਾ ਚਲੋ ਤੁਹਾਨੂੰ ਦਿਖਾਉਣਾ ਚਾਹੁੰਦਾ ਥੋੜ੍ਹਾ ਬਹੁਤਾ। ਬਾਹਰ ਰੋਸ਼ਨੀ ਕਿੰਨੀ ਹੈ।
Ab achtzehn Uhr kannst du es heute, ne? Ja, aber ab achtzehn Uhr. Ja, das machen wir.
ਓ ਵੈਰੀ ਵੈਰੀ ਹੈਂ, ਇਹ ਤਾਂ ਮੈਨੂੰ ਨਹੀਂ ਦਿਖਾਈ ਦੇ ਰਿਹਾ ਕੁਛ। ਹੈਂ, what happening?
ਮੇਰੇ ਕੋਲ ਹੈ ਨਹੀਂ ਹੈ ਜਿਹੜਾ ਕੋਈ ਮੈਨੂੰ ਦਿਖਾ ਸਕੇ। I can just show you in in this glass, you know you can see. ਤੋ ਆਪਾਂ ਹੁਣ ਆ ਗਏ ਹਾਂ ਬਰਗਹੈਮ ਦੇ ਵਿੱਚ। ਬਰਗਹੈਮ ਜਿਹੜਾ ਮੇਨ ਸਿਟੀ ਜਿਹੜੀ ਆ, ਉਹਦੇ ਵਿੱਚ ਆਏ ਆ। ਆਪਾਂ ਨਹੀਂ ਆਏ, ਮੈਂ ਇਕੱਲਾ ਹੀ ਆਇਆ। ਤੁਸੀਂ ਥੋੜ੍ਹੀ ਆਏ ਮੇਰੇ ਨਾਲ। ਓਹੋ ਹੋ, ਸ਼ਾਇਦ ਘੜੀ ਮੇਰੀ ਫੇਰ ਰਹਿ ਗਈ ਘਰ। ਘੜੀ ਦੀ ਬੈਟਰੀ ਸੈੱਲ ਪਾਉਣਾ ਸੀ ਮੈਂ, ਉਹ ਫੇਰ ਰਹਿ ਗਿਆ ਘਰ। ਕਦੀ ਕਦੀ ਜਲਦਬਾਜ਼ੀ 'ਚ ਅਤੇ ਕਦੀ ਕਦੀ ਐਵੇਂ ਹੀ ਸਮਝ ਲਓ। ਇਹ ਬਰਗਹੈਮ ਦਾ ਕੌਫਲੈਂਡ ਆ ਵੱਡਾ। ਇਹ ਲੋਕੀ ਆਪਣੇ ਆਪਣੇ ਮਾਰਕੀਟ ਜਿਹੜੀ ਲਾਉਂਦੇ, ਜਿੱਦਾਂ ਇਹ ਐਡਬੇਅਰ ਲੈ ਕੇ ਜਿਹਨਾਂ ਨੇ, ਮੈਨੂੰ ਲੱਗਦਾ ਨਹੀਂ ਐਡਬੇਅਰ ਨਹੀਂ, ਇਹ ਹੋਰ ਆ ਕੁਛ, ਕੀ ਕਹਿੰਦੇ ਇਹਨੂੰ ਮੈਨੂੰ ਯਾਦ ਨਹੀਂ ਗਾ। ਉਹ ਸਾਹਮਣੇ ਫਲਾਵਰ ਵੇਚਣ ਆਉਂਦਾ ਇੱਕ ਪਾਕਿਸਤਾਨੀ ਭਰਾ ਆਪਣਾ। ਮੁਲਾਕਾਤ ਨਾ ਹੋਈ ਇੱਕ ਦੋ ਵਾਰੀ, ਹੈਲੋ ਹਾਈ। ਅਤੇ ਵਧੀਆ ਅਗਲਾ ਬਿਜ਼ਨਸ ਕਰਦਾ ਆਪਣਾ, ਮੇਰੇ ਖਿਆਲ ਆਖਣ ਤੋਂ ਆਉਂਦਾ ਅਤੇ ਵਧੀਆ। ਭਾਜੀ ਕਿੱਦਾਂ, ਠੀਕ ਹੋ?
ਹਾਂਜੀ, ਠੀਕ ਠਾਕ, ਤੁਸੀਂ ਸੁਣਾਓ?
ਵਧੀਆ ਵਧੀਆ।
ਵੀਡੀਓ ਬਣਾ ਰਹੇ ਹੋ ਸਾਡੀ?
ਮੈਂ ਵੀਡੀਓ ਮੈਂ ਸਾਰੀ ਬਣਾਈ, ਮੈਂ ਕਿਹਾ ਇਹ ਆਪਣੇ ਪਾਕਿਸਤਾਨੀ ਭਾਈ ਆ, ਮਿਹਨਤ ਕਰਦੇ, ਕੰਮ ਕਰਨ ਆਉਂਦੇ ਆ, ਅਤੇ ਨਾਲ ਤੁਹਾਡੀ ਵੀਡੀਓ ਸ਼ੂਟ ਹੋ ਗਈ।
ਇੰਡੀਆ ਭੇਜਣੀ ਹੈ?
ਇਹ ਟਿਕਟੋਕ 'ਤੇ ਚਾੜਨੀ ਆ ਜੀ, ਤੁਹਾਡੇ ਤੇ ਬਥੇਰੇ ਪਾਕਿਸਤਾਨੀ।
ਸਾਨੂੰ ਮਸ਼ਹੂਰ ਕਰੋ ਤੇ
ਕਿਹਨੂੰ?
ਮੈਂ ਟਿਕਟੋਕ ਤੇ ਸਾਨੂੰ ਮਸ਼ਹੂਰ ਕਰੋ ਤੇ।
ਨਹੀਂ ਨਹੀਂ ਨਹੀਂ, ਬਿਲਕੁਲ ਬਿਲਕੁਲ। ਮੈਂ ਤੁਹਾਨੂੰ ਦੇਖਦਾ, ਤੁਸੀਂ ਹਮੇਸ਼ਾ ਹੀ ਇੱਥੇ ਹੁੰਦੇ ਸੈਚਰਡੇ ਹੈ ਨਾ?
ਸੈਟਰਡੇ ਤੇ Dienstag ਨੂੰ।
ਹਾਂ ਹਾਂ, ਠੀਕ ਹੈ, ਓਕੇ ਜੀ। ਆ ਲਓ ਜੀ, ਮਿਰਜ਼ਾ ਸਾਹਿਬ ਆ ਗਏ। ਮਿਰਜ਼ਾ ਸਾਹਿਬ, ਮਿਰਜ਼ਾ ਸਾਹਿਬ, ਮਿਰ ਹਾਂਜੀ ਮਿਰਜ਼ਾ ਸਾਹਿਬ, ਹੁਣ ਤੁਸੀਂ ਆਪਣੇ ਜਿਹੜੇ ਬਿਆਨ ਦੱਸੋ।
ਹਾਂਜੀ।
ਮੈਂ ਤੁਹਾਡੀਆਂ ਗੱਲਾਂ ਸਾਰੀਆਂ ਸੁਣੀਆਂ, ਲੇਕਿਨ ਤੁਸੀਂ ਜੋ ਬੋਲ ਰਹੇ ਸੀ, ਹੁਣ ਮੇਰਾ ਦਿਲ ਕੀਤਾ ਕਿ ਤੁਹਾਡੀ ਮੈਂ ਗੱਲਾਂ ਜਿਹੜੀਆਂ ਆਪਣੀ ਵੀਡੀਓ 'ਚ ਰਿਕਾਰਡ ਕਰਾਂ, ਪਲੀਜ਼।
ਉਹ ਇੰਝ ਸੀ ਕਿ ਮੈਂ ਕਿਹਾ ਮੈਂ ਤੁਹਾਡਾ ਸੁਣਦਾ ਰਹਿੰਦਾ ਕਿ ਮੈਨੂੰ ਜਿਹੜਾ ਨਾ ਬੜਾ ਮੁਤਾਸਰ ਹੁੰਦਾ ਤੁਹਾਡੇ ਜਿਹੜੇ ਨੇ ਕਮੈਂਟਾਰ ਜੋ ਤੁਸੀਂ ਕਹਿੰਦੇ ਹੋ, ਤੇ ਮੈਨੂੰ ਖੁਸ਼ੀ ਹੈ ਸਭ ਤੋਂ ਕਿ ਤੁਸੀਂ ਜਿਹੜਾ ਅਖਲਾਕ ਦੇ ਬਾਰੇ 'ਚ ਕਹਿ ਰਹੇ ਹੋ। ਸਾਡੇ ਮਜ਼ਹਬ 'ਚ ਇਹੀ ਹੈ ਕਿ ਹਜ਼ੂਰ ਸੱਲੱਲਾਹੁ ਅਲੈਹਿ ਵਸੱਲਮ ਨੇ ਕਿਹਾ ਕਿ ਤੁਸੀਂ ਹਜ ਕਰਦੇ ਹੋ, ਕੁਰਾਨ ਪੜ੍ਹਦੇ ਹੋ, ਰੋਜ਼ੇ ਨਮਾਜ਼, ਲੇਕਿਨ ਤੁਹਾਡਾ ਅਖਲਾਕ ਨਹੀਂ ਹੈ ਤੇ ਕੁਛ ਵੀ ਨਹੀਂ ਹੈ। ਤੇ ਇਹ ਚੀਜ਼, ਇਹ ਤੁਹਾਡੀ ਚੀਜ਼ ਜਿਹੜੀ ਹੈ ਨਾ, ਮੈਨੂੰ ਬੜਾ ਨੇ ਮੁਤਾਸਰ ਕੀਤਾ ਹੈ, ਜਿਹੜਾ ਅਖਲਾਕ ਦੇ ਬਾਰੇ ਤੁਸੀਂ ਬੋਲਦੇ ਹੋ, ਦੱਸਦੇ ਹੋ।
ਅੱਛਾ ਮਿਰਜ਼ਾ ਸਾਹਿਬ, ਵੈਰੀ ਗੁੱਡ। ਤੁਹਾਡਾ ਦੇਖੋ, ਆਪਾਂ ਹੁਣ ਮੈਂ ਇੱਕ ਆਹ ਭਾਜੀ ਪਿੱਛੇ ਜਿਹੜੇ ਫਲਾਵਰ ਵਗੈਰਾ ਵੇਚਦੇ ਹਨ, ਇਹਨਾਂ ਨਾਲ ਵੀ ਗੱਲਬਾਤ ਹੋਈ, ਉਹ ਵੀ ਬੜੇ ਖੁਸ਼ ਹੋਏ ਵੀ ਵੀਡੀਓ ਬਣੀ ਆ ਸਾਡੀ।
ਜੀ ਜੀ ਜੀ
ਨਾਲੇ ਹਮੇਸ਼ਾ ਇਹਨੂੰ, ਚਲੋ ਵੀਡੀਓ ਦੀ ਅੱਜ ਦੀ ਗੱਲ ਹੈ, ਵੈਸੇ ਵੀ ਉਹਨਾਂ ਨੂੰ ਮੈਂ ਪੁੱਛਦਾ ਰਹਿੰਦਾ, ਬੁਲਾਉਂਦਾ, ਹਾਲ ਚਾਲ ਪੁੱਛਦੇ ਆ। ਵਧੀਆ ਸਾਰੇ ਆਪਾਂ ਮਿਲਦੇ ਵਰਤਦੇ ਇੱਥੇ ਵਧੀਆ। ਇੱਕ ਵੀਡੀਓ ਅੱਜ ਦੇਖੀ ਮੈਂ, ਕੱਲ੍ਹ ਦੇਖੀ ਸੀ ਸ਼ਾਇਦ, ਉਹ ਤੁਹਾਡਾ ਇੱਕ ਪਾਕਿਸਤਾਨੀ ਕਮੇਡੀਅਨ ਹੈ, ਉਹਨੇ ਬੜੇ ਗਲਤ ਗਿਆਨ ਬਿਆਨਬਾਜ਼ੀ ਦਿੱਤੀ ਹੈ ਜੀ ਇੰਡੀਆ ਨੂੰ ਇੱਦਾਂ। ਦੇਖੋ ਆਪਾਂ ਸਾਡਾ ਕਿੰਨਾ ਪਿਆਰ ਹੈ ਨਾ ਆਪਸ 'ਚ।
ਇਹ ਚੀਜ਼ ਹੈ ਬਿਲਕੁਲ, ਮੁਹੱਬਤ ਪਿਆਰ ਹੀ ਹੈ।
ਅਤੇ ਉਹ ਉਹ ਜਿਹੜੇ ਆ ਨਾ, ਜਿਹੜਾ ਕਲਾਕਾਰ ਆ ਉਹ ਕਿਸੇ ਦਾ ਨਹੀਂ ਆ, ਉਹਦਾ ਕੋਈ ਦੀਨ ਮਜ਼ਹਬ ਜਾਂ ਉਹਦਾ ਉਹ ਨਹੀਂ ਆ ਕੋਈ ਵੀ ਮੈਂ ਇਸ ਧਰਮ ਦਾ ਆ ਜਾਂ ਮੈਂ ਇਸ ਮੁਲਕ ਦਾ, ਕਿਉਂਕਿ ਜਿਹੜਾ ਕਲਾਕਾਰ ਹੈ ਉਹਨੂੰ ਸਾਰੇ ਪਿਆਰ ਕਰਦੇ ਆ।
ਬੇਸ਼ੱਕ।
ਇੰਡੀਆ ਵਿੱਚ ਤੁਹਾਡੇ ਕਿੰਨੇ ਪਾਕਿਸਤਾਨੀ ਸਿੰਗਰ ਹੈ ਅਤੇ ਐਕਟਰ ਵੀ ਆ, ਉਹਨਾਂ ਨੂੰ ਪਸੰਦ ਕੀਤਾ ਜਾਂਦਾ।
ਜੀ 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 ਬੇਸ਼ੁਮਾਰ ਹੈਗੇ ਨੇ।
ਇੰਡੀਅਨ ਬਹੁਤ ਸਾਰੇ ਐਕਟਰ ਜਿਹਨਾਂ ਨੂੰ ਪਾਕਿਸਤਾਨ 'ਚ ਪਸੰਦ ਕੀਤਾ ਜਾਂਦਾ ਅਤੇ ਉਹ ਸਾਰਿਆਂ ਨੂੰ ਪਿਆਰ ਕਰਦੇ ਆ।
ਤੇ ਉਹਨਾਂ ਨੇ ਜਿਹੜੀ ਉਹ ਅ, ਆਪਣੀ ਸਪੀਚ ਦਿੱਤੀ, ਉਹਦੇ ਨਾਲ ਉਹਨਾਂ ਨੇ ਆਪਣਾ ਥੋੜ੍ਹਾ ਪਿਆਰ ਘਟਾ ਲਿਆ ਮੈਨੂੰ ਲੱਗਦਾ।
ਬੇਸ਼ੱਕ, ਬੇਸ਼ੱਕ। ਐਕਚੁਅਲੀ ਹਰ ਬੰਦੇ ਦੀ ਆਪਣੀ ਆਪਣੀ ਸੋਚ ਹੈ, ਉਸ ਦੀ ਆਪਣੀ ਬਸ ਸੋਚ ਹੈ, ਲੇਕਿਨ ਅਗਰ ਦੇਖਿਆ ਜਾਏ ਕਿ ਅੱਸੀ ਪਰਸੈਂਟ ਜਿਹੜੇ ਨੇ ਆਪਸ ਵਿੱਚ ਪਿਆਰ ਮੁਹੱਬਤ ਹੀ ਕਰਦੇ ਨੇ ਸਾਡੇ ਨਾਲ ਤੇ ਰਹਿੰਦੇ ਨਾ ਪਾਕਿਸਤਾਨ ਦੇ ਬੰਦੇ ਐਸੇ।
ਬਿਲਕੁਲ ਬਿਲਕੁਲ। ਹੂੰ। ਬਿਲਕੁਲ ਬਿਲਕੁਲ ਚਾਹੁੰਦੇ ਆ, ਉਹ ਰਹਿੰਦੇ ਵੀ ਆ। ਹਾਂ, ਇਹ ਤਾਂ ਗੱਲ ਹੈਗੀ ਮਿਰਜ਼ਾ ਸਾਹਿਬ। ਹਾਂਜੀ, ਇਹ ਆਪਣੇ ਮਿਰਜ਼ਾ ਸਾਹਿਬ ਸੀ ਜੀ, ਇਹ ਪਾਕਿਸਤਾਨ ਤੋਂ ਨੇ ਅਤੇ ਇੱਥੇ ਬਰਗੈਮ 'ਚ ਤਕਰੀਬਨ ਇਹ ਮੈਨੂੰ ਲੱਗਦਾ ਕਿ more than or near about thirty years ਤੋਂ ਰਹਿ ਰਹੇ ਆ, ਕਿਉਂਕਿ ਮੈਂ ਵੀ ਇਹਨਾਂ ਨੂੰ ਲਾਸਟ ਟਵੰਟੀ ਈਅਰ ਤੋਂ ਤਕਰੀਬਨ ਜਾਣਦਾ, ਕਿਉਂਕਿ ਮੈਂ ਬਰਗੈਮ ਹੀ ਆਇਆ ਸੀ ਜਦੋਂ ਆਇਆ ਸੀ, ਅਤੇ ਮੋਰ ਦੈਨ ਟਵੰਟੀ ਈਅਰ ਹੋ ਗਏ ਮੈਨੂੰ ਇਹਨਾਂ ਨੂੰ ਮੈਂ ਜਾਣਦਾ, ਹੈ ਨਾ। ਬਹੁਤ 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 ਅੱਛੇ ਬੰਦੇ ਨੇ, ਮਦਦਗਾਰ ਨੇ, ਕਿਉਂਕਿ ਮੈਂ ਜਦੋਂ ਨਵਾਂ ਆਇਆ ਸੀਗਾ ਤੋ ਇਸ ਇਲਾਕੇ ਦਾ, ਇਸ ਪਿੰਡ ਦਾ ਨਹੀਂ ਸੀ ਪਤਾ ਮੈਨੂੰ, ਅਤੇ ਇਹਨਾਂ ਨੇ ਬਹੁਤ ਜ਼ਿਆਦਾ ਹੈਲਪ ਕੀਤੀ ਮੇਰੀ, ਠੀਕ ਹੈ। ਇੱਥੇ ਪਿੱਛੇ ਹੋਰ ਵੀ ਇੱਕ ਦੁਕਾਨ ਹੈ ਆਪਣੇ, ਕਲੋਥ ਹੈ, ਕਲੋਥ ਹਾਊਸ ਆ, ਉਹ ਵੀ ਭਾਈ ਪਾਕਿਸਤਾਨੀ ਆ, ਤਿੰਨ ਭਰਾ ਆ ਉਹ, ਇੱਕ ਭਰਾ ਉਹਨਾਂ ਦਾ ਪਾਕਿਸਤਾਨੀ ਰਹਿੰਦਾ ਜ਼ਿਆਦਾ, ਉਹਨਾਂ ਦੇ ਭੱਠੇ ਵੀ ਆ ਉੱਥੇ, ਹੈ ਨਾ। ਅਤੇ ਉਹ ਬਹੁਤ ਪਿਆਰ ਨਾਲ ਬੋਲਦੇ ਆ। ਵੱਡਾ ਭਰਾ ਪਹਿਲਾਂ ਜਾਣਕਾਰ ਸੀ ਉਹਨਾਂ ਤੋਂ, ਛੋਟਾ ਜਿਹੜਾ ਉਹਦੇ ਨਾਲ ਵੀ ਬਹੁਤ ਪਿਆਰ ਹੈ। ਜਦੋਂ ਮਿਲਦੇ ਹਾਂ ਆਪਾਂ ਜੀ, ਬੜਾ ਵਧੀਆ ਮੇਲ ਜੋਲ ਆ। ਹੋਰ ਮੇਰੇ ਦੋਸਤ ਸੀਗੇ ਇੱਕ, ਉਹਦਾ ਨਾਂ ਸੀ ਜ਼ੁਬੈਰ। ਜ਼ੁਬੈਰ ਮੇਰੇ ਖਿਆਲ ਆਖਣ ਚਲਾ ਗਿਆ ਆ, ਅਤੇ ਇੱਕ ਨਦੀਮ ਸੀ, ਉਹ ਇੱਥੇ ਰਹਿੰਦਾ ਬਰਗੇ ਵੀ। ਹੋਰ ਵੀ ਬਥੇਰੇ ਆ। ਕਹਿਣ ਦਾ ਮਤਲਬ ਕਿ ਆਪਾਂ ਇੱਕ ਦੂਜੇ ਨੂੰ ਮਿਲੀਦਾ, ਪਿਆਰ ਆ ਸਾਰਿਆਂ ਦਾ, ਹੈ ਨਾ। ਬਾਕੀ ਇਹ ਪੋਲੀਟਿਕਸ ਆ ਜਿਹੜੀ, ਇਹ ਪਤਾ ਨਹੀਂ ਕਿੱਦਾਂ ਦੇ ਰਸਤੇ ਇਖਤਿਆਰ ਕਰਦੀ ਆ। ਐਨੀਵੇ, ਛੱਡੋ, ਆਪਾਂ ਇਹਨਾਂ ਦੀ ਗੱਲਾਂ 'ਚੋਂ ਕੀ ਲੈਣਾ ਪੋਲੀਟਿਕਸ ਦੀਆਂ 'ਚੋਂ। ਤੁਸੀਂ ਆਪਣੇ ਬਰਗੇਮ ਦੇ ਜਿਹੜੇ ਨਾ ਮਾਰਕੀਟ ਦੇਖੋ। ਮੈਂ ਹੁਣ ਇੱਥੇ ਫੀਲਮੈਨ ਅੰਦਰ ਜਾਣਾ, ਮੇਰੀ ਇੱਥੇ ਜਿਹੜੀ ਮੈਂ ਨਾ ਚਸ਼ਮਾ ਠੀਕ ਨਹੀਂ, ਉਹ ਠੀਕ ਕਰਵਾਉਣ ਵਾਸਤੇ ਮੈਂ ਅੰਦਰ ਜਾਣਾ। ਜਾਂ ਐਨਕ ਤੋਂ ਹੋ ਗਏ ਆਪਾਂ ਫ੍ਰੀ, ਵਿਹਲੇ ਹੋ ਗਏ, ਅਤੇ ਬਾਕੀ ਗੌਰਮੈਂਟ ਪਾਰਟਨਰ ਫਨ ਵਾਈਨ ਗਲਾਸ ਅੰਦਰ ਆ ਜਾਣਾ। ਕੋਈ ਜਿੰਨੀ ਵਧੀਆ ਵੀਡੀਓ ਬਣ ਨਹੀਂ ਰਹੀ ਯਾਰ, ਬਸ ਇੰਨੀ ਕੁ ਬਹੁਤ ਬਣ ਗਈ ਜਿੰਨੀ ਕੁ ਬਣ ਗਈ।